ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਕਰੋ, ਠੀਕ ਹੋ? ਚੜ੍ਹਦੀ ਕਲਾ।
ਵਧੀਆ।
ਬਾਬੇ ਉਹ ਸੂਏ ਸੂਏ ਤੱਕ ਜਾਣਾ ਜੀ, ਛੱਡ ਦੋਗੇ? ਅੱਗੇ ਸੂਆ ਨਾ, ਉੱਥੇ ਬੱਸ ਤੱਕ ਜਾਣਾ ਜੀ।
ਕਿਹੜਾ ਸੂਆ? ਆਹੋ, ਸੂਏ ਤੇ
ਹਾਂ, ਸੂਏ ਤੇ ਹੀ। ਛੱਡ ਦੋਗੇ? ਮੁੰਡਾ ਆ ਰਿਹਾ ਮੈਨੂੰ ਵੀ ਲੈਣ ਤੇ ਉਹ ਵਿਚਾਰਾ ਖੜਾ ਹੋਣਾ ਤੇ ਮੈਂ ਮੈਨੂੰ ਨਾ ਬੱਸ ਵਾਲਾ ਇੱਥੇ ਹੀ ਲਾ ਗਿਆ।
ਲੈ।
ਹਾਂ, ਕਿੰਨੀ ਮਾਇਆ?
ਜਿੰਨੀ ਮਰਜ਼ੀ ਦੇ, ਜਿੰਨੀ ਮਰਜ਼ੀ ਦੇ ਦੇ ਦੇ, ਜਿੰਨੇ ਦੇਣੇ।
ਨਹੀਂ, ਦੱਸੋ ਕਿੰਨੀ ਮਾਇਆ? ਨਹੀਂ, ਫਿਰ ਵੀ ਕੋਈ ਕਿੰਨੀ ਕੁ?
ਸੂਏ ਤੋਂ ਕਰਨਾ।
ਹਾਂ ਹਾਂ, ਆ ਜਾਓ।
ਤੀਹ ਦੇ ਦੇ।
ਕਿੰਨੇ ਪੈਸੇ ਕਮਾਏ ਅੱਜ?
ਆਹ ਥੋੜੇ
ਕਿੰਨੇ?
ਪੰਜਾਹ ਸੱਤਰ।
ਸੱਤਰ ਰੁਪਈਏ। ਵਾਹਿਗੁਰੂ। ਕਿੰਨੇ ਕਮਾਉਂਦੇ ਰੋਜ਼ ਵੈਸੇ?
ਇੰਨੇ ਕੀ ਮਾਰ ਸੌ ਡੇਢ ਸੌ ਡੇਢ ਸੌ ਬਹੁਤ ਘੱਟ।
ਸੌ ਡੇਢ ਸੌ ਹੀ ਹੈ। ਹਾਂ, ਅੱਛਾ, ਨਹੀਂ ਬਣਦੇ,
ਘੱਟ ਹੁੰਦਾ।
ਮੰਦਾ ਬੜਾ ਤੇ ਇੰਨੇ ਚ ਹੋ ਜਾਂਦਾ ਗੁਜ਼ਾਰਾ ਬਜ਼ੁਰਗੋ?
ਆਹੋ, ਤੇ ਘੁੱਟ ਨੱਪ ਪੀ ਜਾ ਗੁਜਰਾ ਗੁਜਰਾ ਕਰਨਾ।
ਹੈਂ? ਧੰਨ ਗੁਰੂ ਰਾਮਦਾਸ। ਤੇ ਮਹਾਰਾਜ ਤੇ ਕੋਈ ਗਿਲਾ ਨਹੀਂ ਹੁੰਦਾ?
ਹਾਂਜੀ
ਗਿਲਾ ਨਹੀਂ ਹੁੰਦਾ ਮਹਾਰਾਜ ਤੇ?
ਹਾਂਜੀ, ਉਹ ਉਹ ਮਹਾਰਾਜ ਨੂੰ ਪਤਾ ਹੀ ਹੈ।
ਚਲੋ ਚਲੀਏ ਫਿਰ, ਆ ਜਾਓ। ਧੰਨ ਗੁਰੂ ਰਾਮਦਾਸ। ਇੱਧਰੋਂ ਇੱਧਰੋਂ ਪਾ ਲਓ ਬਾਬਾ। ਧੰਨ ਗੁਰੂ ਰਾਮਦਾਸ। ਹੈਲੋ, ਹਾਂਜੀ, ਕੀ ਕੀ ਲੈ ਕੇ ਆਣਾ ਵਾ? ਆਟਾ ਲੈ ਆਣਾ ਵਾ, ਲੈ ਆਣਾ ਵਾ। ਹੋਰ ਕੁਛ? ਦਾਲ ਵੀ, ਸਰੋਂ ਦਾ ਤੇਲ ਵੀ ਲੈ ਆਣਾ ਵਾ, ਲੈ ਆਣਾ ਯਾਰ, ਲੈ ਆਣਾ ਵਾ। ਮੈਂ ਯਾਰ ਉਹ ਤੇ ਆ ਰਿਹਾ, ਰਿਕਸ਼ੇ ਤੇ ਆ ਰਿਹਾ, ਬਜ਼ੁਰਗ ਹੈਗੇ ਉਹਨਾਂ ਨਾਲ ਰਿਕਸ਼ੇ ਤੇ ਆਉਂਦੇ ਆ। ਚੱਲ ਮੈਂ ਮੈਂ ਲੈ ਆਉਣਾ। ਬਾਬਾ ਜੀ, ਇੱਕ ਨਾ ਆਟਾ ਤੇ ਨਾਲ ਤੇਲ ਤੂਲ ਜਾਂ ਫੜਨਾ ਜੀ। ਆਹ ਮਾੜਾ ਜਿਹਾ ਵੀ ਨਾਲ ਹੀ ਲੈ ਲੈ ਲਈਏ। ਧੰਨ ਗੁਰੂ ਰਾਮਦਾਸ। ਮਾੜਾ ਜਿਹਾ ਰੁਕਿਓ ਯਾਰ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਪੂ ਵਾਸਤੇ ਲਿਆ ਆ, ਰੱਖਿਓ ਤੇ ਬਾਪੂ ਜੀ ਅਭੀ ਇੱਥੇ ਰੱਖਣਾ ਕੀ ਆ ਵੀ ਰੱਖ ਦੋ। ਇਹ ਨਾਲ ਦੀ ਨੇ ਕਿਹਾ, ਵੇਖ ਲਓ ਹੁਣ ਹੁਣ ਨਾਲ ਦੀ ਦਾ ਫੋਨ ਫੋਨ ਆ ਗਿਆ, ਕਹਿੰਦੀ ਰਾ- ਰਾਸ਼ਨ ਕਿ ਲੈ ਗਿਆ। ਦੱਸੋ, ਸਵੇਰ ਦਾ ਕਿਹਾ ਨਹੀਂ ਆ ਕਿ ਤੁਹਾਡੀ ਵੀ ਨਾਲ ਦੀ ਇਤਰਾ ਹੀ ਕਰਦੀ ਆ?
ਉਹ ਸਾਰੀਆਂ ਕਰਦੀਆਂ ਤੇ
ਸਾਰੀਆਂ ਕਰਦੀਆਂ। ਉਹ ਤੁਹਾਨੂੰ ਵੀ ਸ਼ਾਮੀ ਆਉਂਦਾ ਨਾ ਫੋਨ?
ਹਾਂ, ਉਹ ਨਹੀਂ ਆਉਂਦਾ ਇਹ
ਹੈਂ? ਹਾਂ ਹਾਂ, ਚਲੋ ਠੀਕ ਆ ਬਾਪੂ, ਚਲੀਏ ਚਲੀਏ। ਮੇਰੀ ਵੀ ਨਾਲ ਦੀ ਇਤਰਾ ਹੀ ਇਤਰਾ ਕਰਦੀ, ਵੇਖ ਲਓ ਹੁਣ ਤੁਸੀਂ। ਹੈਂ ਹੈਂ, ਕਹਿੰਦੀ ਹੁਣ ਹੁਣ ਫੋਨ ਆਇਆ, ਕਹਿੰਦੀ ਕਿ ਲੈ ਕੇ ਆਇਓ ਰਾਸ਼ਨ ਤੇ।
ਕਰਨੀ।
ਇਹ ਇਹ ਤਾਂ ਬਾਬਾ ਜੀ ਸਾਰੀਆਂ ਇੱਥੇ ਕਰਦੀਆਂ ਨਾਲ ਦੀਆਂ। ਹੈਂ? ਵਾਹਿਗੁਰੂ ਵਾਹਿਗੁਰੂ। ਸਾਰੀਆਂ ਇੰਝ ਹੀ ਕਰਦੀਆਂ ਹੈਂ।
ਰਾਸ਼ਨ ਮੰਗਦੀਆਂ, ਉਹ ਵੀ ਰਾਸ਼ਨ ਮੰਗਦੀਆਂ।
ਹੈਂ, ਉਹ ਵੀ ਰਾਸ਼ਨ ਮੰਗਦੀਆਂ। ਹੁਣ ਹੁਣ ਕੀ ਕਰਨ ਵਿਚਾਰੀਆਂ, ਵੱਜੀਆਂ ਪਈਆਂ ਸਾਡੇ ਨਾਲ। ਹਾਂ, ਧੰਨ ਗੁਰੂ ਰਾਮਦਾਸ ਜੀ। ਹੈਲੋ, ਹਾਂ, ਉਹ ਲੈ ਲਿਆ ਵਾ ਰਾਸ਼ਨ ਯਾਰ। ਹੈਂ, ਓ ਯਾਰ ਕੀ ਦੱਸ ਯਾਰ, ਤੂੰ ਵੀ ਲੈ ਲਿਆ ਵਾ? ਉਹ ਯਾਰ ਪਹਿਲੇ ਫੋਨ ਕਰਿਆ ਕਰਨਾ, ਪਹਿਲੇ ਤੂੰ ਮੈਨੂੰ ਕਹਿੰਦੀ ਪਈ ਆ ਕਿ ਲੈ ਗਏ ਆ, ਹੁਣ ਤੂੰ ਮੈਨੂੰ ਕਿਹਾ। ਚੱਲ ਠੀਕ ਆ, ਠੀਕ ਆ, ਮੈਂ ਮੈਂ ਨਾ ਵਾਪਸ ਕਰ ਦੇਣਾ, ਵਾਪਸ ਕਰ ਦੇਣਾ। ਠੀਕ ਠੀਕ ਆ, ਓਕੇ। ਤੇ ਬਾਬਾ ਜੀ ਮਾੜਾ ਜਿਹਾ ਸਾਈਡ ਤੇ ਰੋਕਿਓ ਜਰਾ, ਮਾੜਾ ਜਿਹਾ ਰੋਕਿਓ ਸਾਈਡ ਤੇ। ਆਹ ਵੇਖ ਲਓ ਹੁਣ ਕੰਮ ਇਹਨਾਂ ਦੇ, ਹੈਂ, ਨਾਲ ਦੀ ਕੰਮ ਵੇਖ ਲਓ, ਹੈਂ, ਕੰਮ ਵੇਖ ਲਓ ਹੁਣ,
ਹੂੰ
ਕੰਮ ਵੇਖ ਲਓ। ਕਹਿੰਦੀ ਯਾਰ ਰਾਸ਼ਨ ਮੈਂ ਉੱਥੋਂ ਹੁਣ ਲੈ ਲਿਆ ਘਰ ਦੇ ਲਾਗੋਂ।
ਲੈ
ਕੀ ਬੰਦਾ ਕਰੂਗਾ ਦੱਸੋ ਹੁਣ, ਹੈਂ?
ਆ ਲੈ ਵੀ ਲਿਆ।
ਹੁਣ ਇੱਕ ਬੇਨਤੀ ਜੇ ਬਾਬਾ ਜੀ, ਜੇ ਮੈਂ ਲੈ ਗਿਆ ਘਰ,
ਅੱਛਾ,
ਕਿੱਧਰ ਆ ਜੇ ਆ ਗਿਆ? ਠੀਕ ਆ। ਜੇ ਮੈਂ ਲੈ ਗਿਆ ਘਰ ਤੇ ਘਰ ਦੇ ਪੈ ਨਾ ਫਿਰ ਉਹਨੇ ਤੁਹਾਨੂੰ ਪਤਾ ਹੀ ਆ ਕਿ ਤੁਹਾਡੀ ਨਾਲ ਦੀ ਵੀ ਇਦਾਂ ਕਰਦੀ ਆ।
ਹਾਂਜੀ, ਸਾਰੀਆਂ ਕਰਦੀਆਂ।
ਹੁਣ ਤੁਸੀਂ ਨਾ ਬੇਨਤੀ ਸੁਣੋ ਮੇਰੀ, ਆਹ ਰਾਸ਼ਨ ਨਾ ਤੁਸੀਂ ਲੈ ਜਿਓ, ਬੇਨਤੀ ਹੈ।
ਅੱਛਾ, ਚਲ ਠੀਕ ਹੈ। ਅੱਛਾ,
ਹੈਗਾ ਸੀ ਘਰੇ ਆਟਾ ਉਟਾ ਹੈਗਾ ਵਾ?
ਆਟਾ ਥੋੜਾ ਥੋੜਾ ਲਈਦਾ ਕਿ ਬਾਕੀ ਕਿਲੋ ਕੇ।
ਥੋੜਾ ਥੋੜਾ ਲੈ ਕੇ ਆਉਂਦੇ ਹੋ? ਆਹੋ, ਤੇ ਇਹ ਨਾ ਆਟਾ ਵਾ ਹੈਗਾ ਵਾ, ਖੰਡ ਆ, ਦਾਲ ਆ, ਚੌਲ ਆ ਤੇ ਉਹ ਹੈਗਾ ਸਮਾਨ।
ਅੱਛਾ,
ਤੇ ਬੇਨਤੀ ਸੁਣੋ, ਜੇ ਮੈਂ ਲੈ ਗਿਆ ਘਰ ਨਾ, ਉਹਦਾ ਗੁੱਸਾ ਗੁੱਸਾ ਬੜਾ ਜੇ,
ਇਹ ਗੁੱਸਾ ਤਾਂ ਫਿਰ ਜਨਾਨੀਆਂ ਦਾ
ਉਹਦਾ ਉਹਦਾ ਨਾ ਗੁੱਸਾ ਬੜਾ ਵਾ, ਤੇ ਉਹਨੇ ਮੈਂ ਤੈਨੂੰ ਪਤਾ ਉਹਨੇ ਮੁੜ ਕੇ ਕੁਛ ਨਾ ਕੁਛ ਉਹਨੇ ਮੁੜ ਕੇ ਹਨਾ ਚੰਗਾ ਹੀ ਨਹੀਂ ਲੱਗਦਾ ਹਨਾ।
ਹਾਂ ਹਾਂ।
ਮੈਂ ਤੂੰ ਤੂੰ ਮੈਂ ਵੀ ਬੇਨਤੀ ਆ, ਇਹ ਤੁਸੀਂ ਨਾ ਘਰੇ ਲੈ ਜਿਓ, ਤੇ ਮੈਂ ਉਹਨੂੰ ਕਹਿਣਾ ਮੈਂ ਵਾਪਸ ਕਰਤੇ ਆ।
ਅੱਛਾ,
ਤੇ ਮੈਂ ਹੁਣ ਮੇਰਾ ਆ ਗਿਆ ਦੋਸਤ ਤੇ ਮੇਰਾ ਉਹ ਬੁਲਟ ਹੈਗਾ, ਮੈਂ ਬੁਲਟ ਤੇ ਚੱਲ ਜਾਣਾ। ਠੀਕ ਆ ਜੀ। ਤੇ ਮਾਇਆ
ਤਾਂ ਰਹਿਣ ਦੇ, ਮੈਂ ਰਹਿਣ ਦੇ।
ਹੈਂ ਨਹੀਂ ਨਹੀਂ ਰਹਿਣ ਨਹੀਂ ਦੇਣੀ ਬਾਬਾ ਜੀ, ਤੁਹਾਨੂੰ ਜਿੰਨੀ ਦਿੱਤੀ ਸੀ।
ਚੱਲ,
ਆ ਕਿੰਨੇ ਪੈਸੇ ਕਮਾਏ ਅੱਜ?
ਅੱਜ ਪੰਜਾਹ ਸੱਤਰ ਹੀ ਕਮਾਏ।
ਪੰਜਾਹ ਸੱਤਰ ਰੁਪਈਏ। ਲੋ ਪਿਆਰੋ, ਤੁਹਾਨੂੰ ਜਿੰਨੀ ਮਾਇਆ ਕਿਹਾ ਸੀ ਆਪਾਂ, ਠੀਕ ਆ ਜੀ। ਲੋ ਤੇ ਬਾਬਾ ਜੀ, ਠੀਕ ਆ ਜੀ।
ਮਿਹਰਬਾਨੀ।
ਤੇ ਬੇਨਤੀ ਹੈ ਕੋਈ ਦਾਨ ਨਹੀਂ ਹੈਗਾ, ਮੈਂ ਜੀ ਫਸੇ ਦੇ ਮਾਰੇ ਤੁਹਾਨੂੰ ਦੇ ਰਿਹਾ। ਮੇਰੀ ਜਨਾਨੀ ਬੜੀ ਕੋੜੇ ਸੁਭਾਅ ਦੀ ਆ, ਤੁਹਾਨੂੰ ਪਤਾ ਹੀ ਆ।
ਆਹ ਜਿੰਨਾ ਸੁਭਾਅ ਹੁੰਦਾ
ਆਹੋ, ਉਹਨੇ ਵੇਖ ਲਓ ਤੁਹਾਡੇ ਸਾਹਮਣੇ ਪਹਿਲੇ ਫੋਨ ਕੀਤਾ, ਕਹਿੰਦੀ ਲੈ ਗਿਆ ਆਟਾ, ਤੇ ਹੁਣ ਮੈਨੂੰ ਕਹਿੰਦੀ ਕਹਿੰਦੀ ਤੂੰ ਆਟਾ ਮੈਂ ਉੱਥੋਂ ਖਰੀਦ ਲਿਆ। ਦੱਸੋ, ਦਸ ਮਿੰਟ ਨਹੀਂ ਹੋਏ, ਵੇਖ ਲਓ।
ਹੁੰਦਾ ਚੱਲ ਗੱਲ ਨਹੀਂ ਕੋਈ,
ਹੈਂ, ਅੱਜ ਕੱਲ੍ਹ ਜਨਾਨੀਆਂ ਨੂੰ ਕੋਈ ਨਹੀਂ ਇਹ ਸਮਝ ਸਕਿਆ, ਮੈਂ ਲਾਇਆ ਹਿਸਾਬ।
ਮੰਨਣੀ ਪੈਂਦੀ ਹੈ, ਮੰਨਣੀ ਪੈਂਦੀ ਹੈ ਸਾਰੀਆਂ ਤਰ੍ਹਾਂ ਦੀ।
ਹੈਂ, ਮੰਨਣੀ ਪੈਂਦੀ ਕਿ ਤੁਹਾਡੇ ਨਾਲ ਦੀ ਵੀ ਇਸ ਤਰ੍ਹਾਂ ਕਰਦੀ, ਸਾਰੀ ਇਸ ਤਰ੍ਹਾਂ ਕਰਦੀਆਂ।
ਮੰਨਣੀ
ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਬੇਨਤੀ ਹੈ ਇੱਥੇ ਪ੍ਰਵਾਨ ਕਰਿਓ, ਤੁਸੀਂ ਨਾ ਘਰੇ ਲੈ ਜਾਓ, ਆਹ ਰੱਖ ਲਓ, ਸਾਂਭ ਲਓ।
ਚੰਗਾ ਜੀ। ਹਾਂ, ਠੀਕ ਹੈ,
ਹੈਂ, ਤੇ ਸਮਾਨ ਤੁਸੀਂ ਘਰੇ ਲੈ ਜਾਓ, ਕਿਉਂਕਿ ਮੈਂ ਤਾਂ ਹੁਣ ਫਸਿਆ ਏ ਤੇ ਮੈਂ ਤੁਹਾਨੂੰ ਕਹਿ ਦੇਣਾ ਮੈਂ ਵਾਪਸ ਕਰ ਆਇਆ।
ਚੰਗਾ।
ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਜ਼ੁਰਗ ਖੁਸ਼ ਹੋ ਗਏ ਆ ਤੇ ਪੰਜਾਹ ਰੁਪਏ ਕਮਾਈ ਕਹਿੰਦੇ, ਆਟਾ ਵੀ ਕਹਿੰਦੇ ਥੋੜਾ ਥੋੜਾ ਲੈ ਕੇ ਆਉਣਾ। ਸੋ ਹੁਣ ਬਜ਼ੁਰਗਾਂ ਨੂੰ ਇੰਝ ਲੱਗ ਰਿਹਾ ਕਿ ਸ਼ਾਇਦ ਸਿੰਘ ਫਸਿਆ ਆਪਣਾ ਰਾਸ਼ਨ ਵੀ ਮੈਨੂੰ ਦੇ ਗਿਆ। ਮੈਂ ਇਹਨਾਂ ਨੂੰ ਕਿਹਾ ਕਿ ਮੇਰੀ ਜਿਹੜੀ ਵਾਈਫ ਆ ਉਹ ਥੋੜੀ ਗਰਮ ਸੁਭਾਅ ਦੀ ਆ, ਤੇ ਪਤਾ ਨਹੀਂ ਹੁਣ ਜਦੋਂ ਮੈਡਮ ਜੀ ਵੀਡੀਓ ਵੇਖਣਗੇ ਤੇ ਸੱਚੀ ਤੇ ਗਰਮ ਸੁਭਾਅ ਨਾ ਹੋ ਜੇ ਨਿਰਵੈਰ ਦੇ।